ਓਏ ਯਾਰ ਪਰੇ ਹੋ ਹਾਂ ਆਪੀ ਆ ਮੈਂ ਤੁਹਾਨੂੰ ਫੋਨ ਕਰਨ ਦਾ ਹੀ ਪਰ ਫੋਨ ਨਹੀਂ ਲੱਗਣਿਆ ਹਾਂ ਜੀ ਇਹ ਦੁਕਾਨ ਤੋੜ ਕੇ ਅੰਦਰ ਵੜਿਆ ਦੁਕਾਨ ਤੋੜ ਕੇ ਅੰਦਰ ਵੜ ਗਏ ਇਹ ਲੋਕ ਇਹ ਨੇ ਆਣ ਕੇ ਇੰਕੇ ਕਿਹਨੂੰ ਪੁੱਛ ਕੇ ਦੁਕਾਨ ਚ ਵੜਿਆ ਇਹਦੀ ਜੇਬ ਦੇ ਵਿੱਚੋਂ 50000 ਰੁਪਈਆ ਕੱਢਿਆ ਹੁਣ ਲੱਡੋ ਲੈ ਕੇ ਦੌੜ ਕੇ ਲਿਆ ਆ ਪੈਸੇ ਮੈਂ ਤਾਂ ਪੈਸੇ ਦਿਖਾਇਓ ਦਿਖਾਇਓ ਪੈਸੇ ਜਿਹੜੇ ਕੱਢੇ ਆ ਭਾਈ ਸਾਰੇ ਕੱਢ ਲਿਆ ਹੁਣ ਇਹਦੀ ਜੇਬ ਚੋਂ ਤੁਹਾਡਾ ਕੀ ਨਾਮ ਹੈ ਤੇ ਕਿੱਥੇ ਦੁਕਾਨ ਹੈ ਆਏ ਆਹ ਜਿੱਥੇ ਦੁਕਾਨ ਕੀ ਕਿਹੜਾ ਰੋਡ ਹੈ ਇਹ ਮੇਰੀ ਜੇਬ 'ਚ ਸ੍ਰਿੰਜਾ ਸਿੰਘ ਸਭਾ ਸ੍ਰਿੰਜਾ ਨਿਕਲਿਆ ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦੁਆਸ ਤੋਂ ਉਹਦੇ ਸਾਹਮਣੇ ਬਿਲਕੁਲ ਦੁਕਾਨ ਹੈ ਕੀ ਨਾਮ ਤੁਹਾਡਾ ਮੇਰਾ ਨਾਮ ਬਲਜੀਤ ਸਿੰਘ ਕਾਰੀ ਦੁਕਾਨ ਹੈ ਇਹ ਮੋਬਾਈਲ ਮੋਬਾਈਲਾਂ ਦੀ ਦੁਕਾਨ ਹੈ ਇਹ ਜਿੰਨੇ ਦੁਪਹਿਰ ਹੀ ਵੜ ਗਿਆ ਜੀ ਹੁਣੇ ਗੱਲ ਨਹੀਂ ਰੋਟੀ ਖਾਣ ਗਿਆ ਹਨ ਮੰਗੋ ਯਾਰ ਕਿ ਵੜ ਗਿਆ ਤੁਹਾਡੀ ਦੁਕਾਨ ਸੀ ਹਾਂਜੀ ਮੋਬਾਈਲਾਂ ਦੀ ਦੁਕਾਨ ਆ ਹਾਂਜੀ ਅਸੀਂ ਦਿਸ਼ਾਣਾ ਕੋਣ ਆਏ ਲਾਜੀ ਮੈਂ ਜਾਣਦੇ ਨਹੀਂ ਇਹਨੂੰ ਚਲੋ ਕੋਈ ਨਹੀਂ ਕੋਈ ਨਹੀਂ ਯਾਰ ਇੱਕ ਮਿੰਟ ਯਾਰਾ ਓਏ ਜਿਹਨੇ ਤੇ ਪਹਿਲੀ ਤੋਂ ਚੋਰੀ ਕਰਨ ਮੜ ਗਿਆ ਕੀ ਗੱਲ ਯਾਰ ਇੱਕ ਮਿੰਟ ਬੰਦ ਕਿਹਨਾ ਨਾ ਦੇ ਰਾਇ ਕਿਥੋਂ ਆਇਆ ਜੇਬ ਚ ਸੁਰਿੰਜ ਵੀ ਨਿਕਲੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੀ ਨਾ ਦੇ ਰਾ ਕੋਈ ਨਹੀਂ ਕੋਈ ਨਹੀਂ ਕੀ ਨਾ ਦੇ ਰਾ ਕਿਥੋਂ ਆਇਆ ਬੜਾ ਥੋੜਾ ਜਿਹਾ ਦੇ ਦੋ ਵੀ ਕੁਝ ਹੋਣਾ ਯਾਰ ਕੀ ਆ ਪਕੀਆ ਲਾਂਡਾ ਹੋਣਾ ਕਿਉਂ ਆ ਕੀ ਨਾਦਰ ਆ ਕਿੱਥੋਂ ਆਇਆ ਹੈ ਨਾਦਰ ਬੋਲ ਓਏ ਯਾਰ 1 ਮਿੰਟ 1 ਮਿੰਟ ਯਾਰ ਉਹਨਾਂ ਨੂੰ ਖਬਰ ਦਿਕਾ ਦਿਓ ਕੀ ਨਾਦਰ ਆ ਕਿੱਥੋਂ ਆਇਆ ਗੱਲ ਵੀ ਦੱਸ ਕੀ ਨਾਦਰ ਵਨੀਸ਼ ਇੱਥੇ ਕੀ ਕਰਨ ਆਇਆ ਸੀ ਆ ਚੋਰੀ ਕਿਉਂ ਕੀਤੀ ਆ ਨਹੀਂ ਸਹੀ ਗੱਲ ਦਰਹਾਉਂਗਾ ਹੈ ਨਹੀਂ ਸਹੀ ਗੱਲ ਦਰਹਾਉਂਗਾ ਨਹੀਂ ਸਹੀ ਗੱਲ ਦਰਹਾ ਹੋ ਗਿਆ ਆ ਤੇ ਕਿੰਨੇ ਬਾਹਰ ਗੱਡੇ ਸੀ ਸਾਰੇ ਦੇ ਦੇ ਵਾਪਸ ਤੂੰ ਧੋੜੇ ਦਿੱਤੇ ਆ ਤੂੰ ਆਪੇ ਕੱਢੇ ਆ ਉਹ ਤੇ ਕਢਾਏ ਆ ਭਾਈ ਉਹ ਤੇ ਕਢਾਏ ਆ ਕਿਉਂ ਕਰਦਾ ਚੋਰੀਆਂ ਨਹੀਂ ਸ਼ਰ ਕਰਦਾ ਭਾਈ ਨਸ਼ਾ ਕਰਦਾ ਆ ਹੋਰ ਕੌਣ ਨਾਲ ਹੋਰ ਕੌਣ ਦੇ ਨਾਲ ਭਾਈ ਨਸ਼ਾ ਕਿੱਥੋਂ ਲੈਣਾ ਤੂੰ ਬਰਾਬਰ ਬਰਾਬਰ ਨੂੰ ਨਾ ਨਸ਼ਾ ਕਿੱਥੇ ਤੋਂ ਲੈਣਾ ਮੋਟੂ ਕੋ ਕਿੱਥੇ ਆ ਮੱਡਾ ਆ ਦਾ ਬਰਾਬਰ ਦਾ ਸਾਥੀਆ ਦਾ ਮੱਲਾ ਅੱਛਾ ਸਾਥੀਆ ਦੇ ਮਰੇ ਦੇਣਾ ਕਿੰਨੇ ਦਾ ਲੈ ਕੇ ਆਣਾ 1500 ਰੁਪਏ 1500 ਰੁਪਏ ਰੋਈ ਦੇਣਾ ਤਦ ਰੋਇ ਕਿ ਤੂੰ ਆਂਦੇ ਪਾਸੇ ਫਿਰ ਹੈ ਡਾਕਟਰ ਕਰੋਗਾ ਮੈਂ ਤਾਂ ਗੱਲ ਹੀ ਨਹੀਂ ਕਰਦਾ ਅੱਜ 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 ਦਿਨੇ ਦੀ ਵਾਰੀ ਕਿੱਧਰ ਵੱਟ ਜਾਂਦੇ ਆਂ ਅੰਦਰ ਯਾਰ ਇੱਕ ਮਿੰਟ ਹਾਂਜੀ ਲਓ ਵੀਡੀਓ ਪੂਰੀ ਵੈਰੀਫਾਈ ਕਰਦੇ ਹਾਂ ਤੇ ਘਰ ਦੇ ਉੱਤੇ ਹਾਂ ਜੀ ਪੂਰੀ ਤਰਤੀਸ਼ ਕਰਕੇ ਫਿਰ ਇਹ ਤੇ ਘਰ ਵੀ ਕਰਾਂਗੇ ਹਾਂ ਜੀ ਹਾਂ ਜੀ ਤੂੰ ਲੈ ਚਲਿਓ ਜੀ ਇਹਨਾਂ ਨੂੰ ਤਾਂ ਇਹ ਪੁਲਸ ਆ ਗਈ ਹੈ ਜੀ ਮੌਕੇ ਦੇ ਉੱਪਰ ਇਹਨਾਂ ਨੂੰ ਲੈ ਕੇ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖਦੇ ਹੋ ਸਾਹਮਣੇ ਮੌਜੂਦ ਜਿਹੜੇ ਇਹਨਾਂ ਨੂੰ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ